ਪੰਜ ਪਤਾ ਪੰਜ ਹਜ਼ਾਰ ਵੀ ਭਰਦਾ ਸੀ, ਮੀਟ ਵੀ ਖਾਂਦੇ ਸੀ, ਆਂਡੇ ਵੀ ਖਾਂਦੇ ਸੀ, ਦਾਰੂ ਵੀ ਪੀਂਦੇ ਸੀ। ਤੇ ਇਹਨਾਂ ਨੇ ਪ- ਪਰਚਾ ਤਾਂ ਕੀ ਪਾਉਣਾ, ਸਾਰੀ ਰਾਤ ਕੁੱਟ ਮਾਰ ਇੰਨੀ ਕੀਤੀ, ਇੱਕ ਵਜੇ ਲਿਆ ਕੇ ਮੰਡੀ 'ਚ ਇਹਨਾਂ ਨੇ ਮਨਾ ਕੇ ਕੁੱਟ ਕੇ ਕਹਿੰਦੇ ਅਸੀਂ ਤੁਹਾਨੂੰ ਕਹਿੰਦੇ ਆ। ਨਵਦੀਪ ਨੇ ਕਹਿੰਦਾ ਮੈਂ ਤੁਹਾਡੇ ਤੇ ਤੇਰੇ ਤੇ ਪਰਚਾ ਨਹੀਂ ਪਾਉਂਦਾ। ਪੰਜ ਪੇਟੀ ਦੀਆਂ ਹਰਿਆਣੇ ਦੀਆਂ ਗੱਡੀ ਬਦਲ ਕੇ ਲਿਜਾ ਕੇ ਪੰਜ ਵਜੇ ਦਾ ਘਰੋਂ ਚੱਕਿਆ ਵੀਰੇ।
ਇਨਕਲਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਲਵਿੰਦਰ ਸਿੰਘ ਦੇ ਕਾਤਲਾਂ ਨੂੰ ਫਾਹੇ ਲਾਓ, ਫਾਹੇ ਲਾਓ, ਫਾਹੇ ਲਾਓ। ਬਲਵਿੰਦਰ ਦੇ ਕਾਤਲਾਂ ਨੂੰ ਫਾਹੇ ਲਾਓ, ਫਾਹੇ ਲਾਓ, ਫਾਹੇ ਲਾਓ।
ਨਵਦੀਪ ਨੇ ਕੋਟ ਕੋਟ ਕੇ ਝੂਠੇ ਪਰਚੇ ਪਾ ਪਾ ਕੇ ਤੁੰਨ ਕੇ ਜਵਾਕ ਦੀ ਲਾਸ਼ ਮਿਲੀ ਮਿਲੀ ਆ ਸਾਨੂੰ ਜੇਲ੍ਹ ਦੇ ਵਿੱਚੋਂ। ਕਿ
ਸਵਾ ਛੇ ਵਜੇ ਜੀ।
ਮੈਨੂੰ ਜੋ ਕਮੇਟੀ ਨਾਲ ਗੱਲ ਹੋਈ ਹੈ ਇਹ ਕਰ ਲਈ ਹੈ, ਕੱਲੇ ਕੱਲੇ ਨੂੰ ਜਵਾਬ ਨਹੀਂ ਦਊਂਗਾ ਮੈਂ। ਇਹਨਾਂ ਨੂੰ ਦੱਸੋ, ਇਹ ਮੇਰੇ ਨਾਲ ਗੱਲ ਕਰ ਲੈਣ, ਮੈਂ ਦੱਸ ਦਊਂ।
ਨਹੀਂ, ਮੁਲਾਜ਼ਮ ਜਿਹੜੇ ਬੰਦਾ ਚੱਕਦੇ ਆ, ਇਹ ਚੱਕਦੇ ਬਾਰਾਂ ਮੂਹਰੋਂ ਤੇ ਬਣਾਉਂਦੇ ਆ ਇਹ ਰਾਤ ਨੂੰ ਦਸ ਵਜੇ ਨੌ ਇੱਕ ਵਜੇ ਲਿਆਂਦੇ, ਮੰਡੀ 'ਚ ਕੁੱਟ ਮਾਰ ਕਰਦੇ ਆ। ਸਾਰੀ ਸੜਕ ਗਵਾਹ ਵੀ ਮੁਲਾਜ਼ਮ ਮੰਡੀ 'ਚੋਂ ਚੱਕ ਲਏ।
ਇਹ ਸਾਰੇ ਤੱਥਾਂ ਦੀ ਗੱਲ ਹੋ ਗਈ ਹੈ, ਤੁਸੀਂ ਲਿਖ ਕੇ ਦੇ ਦਿਓ
ਪ੍ਰੂਫ
ਨਹੀਂ, ਉਹ ਜਿਹੜੀ ਦਾਰੂ ਪਾਈ ਗਈ ਹੈ ਉਹ ਕਿੱਥੋਂ ਆਈ?
ਇਹ ਨਵਦੀਪ ਦੱਸੂਗਾ ਵੀ ਹਰਿਆਣੇ ਦੀ ਦਾਰੂ ਕਿੱਥੋਂ ਲਿਆਂਦੀ ਅਸੀਂ, ਵੀ ਮੈਂ ਇਹ ਹਰ- ਸਾਡੇ ਭਾ ਦਾ ਨਵਦੀਪ ਬਲੈਕ ਕਰਦਾ, ਹਰਿਆਣੇ ਦੀ ਦਾਰੂ ਇਹਦੇ ਕੋਲੇ ਕਿੱਥੋਂ ਆਈ?
ਮੈਂ Gurdeep ਸਿੰਘ kotli, ਅਸੀਂ ਪਹੁੰਚੇ ਹਾਂ ਜ਼ਿਲ੍ਹਾ ਫਰੀਦਕੋਟ ਦਾ ਪਿੰਡ ਪੰਜ ਗਰਾਈ ਕਲਾਂ ਕਿ ਚੌਂਕੀ ਦੇ ਅੱਗੇ ਧਰਨਾ ਲਗਾਇਆ ਗਿਆ। ਇੱਕ ਮਜ਼ਦੂਰ ਪਰਿਵਾਰ ਦਾ ਨੌਜਵਾਨ ਸੀ, ਦਾਰੂ ਦੇ ਆਰੋਪ ਦੇ ਵਿੱਚ ਪੁਲਿਸ ਦੇ ਵੱਲੋਂ ਚੱਕਿਆ ਜਾਂਦਾ ਤੇ ਉਸ ਦੀ ਮੌਤ ਹੋ ਜਾਂਦੀ ਹੈ। ਪਰਿਵਾਰ ਦਾ ਕਹਿਣਾ ਕਿ ਜਿਹੜਾ ਹੈਗਾ ਸਾਡਾ ਨੌਜਵਾਨ ਪੁੱਤ ਹੈ, ਪੁਲਿਸ ਦੇ ਵੱਲੋਂ ਕੁੱਟ-ਕੁੱਟ ਕੇ ਮਾਰਿਆ ਗਿਆ। ਧਰਨਾ ਲਗਾਇਆ ਗਿਆ, ਕਈ ਦਿਨਾਂ ਤੋਂ ਇਨਸਾਫ ਦੀ ਮੰਗ ਪਰਿਵਾਰ ਕਰ ਰਿਹਾ। ਗੱਲਬਾਤ ਕਰਾਂਗੇ ਅੱਗੇ।
ਕਿ ਆਪਣਾ ਇਹ ਲਿਖਤੀ ਸਾਨੂੰ ਦੇ ਦੇਣ ਤੇ ਅਸੀਂ ਉਹਨਾਂ ਦੀ ਇੱਕ ਹਫ਼ਤੇ 'ਚ ਪੜਤਾਲ ਕਰ ਲਾਂਗੇ। ਜੋ ਵੀ ਕੋਈ ਐਕਸ਼ਨ ਹੋਏਗਾ ਉਹ ਤੁਹਾਨੂੰ ਦੱਸ ਦਿੱਤਾ ਜਾਏਗਾ। Thank you.
Sir ਗੱਲ ਸੁਣੋ, ਐਕਸ਼ਨ ਜਿਹੜਾ ਇਹ ਮੁਲਾਜ਼ਮ ਬੰਦਾ ਚੱਕ ਕੇ ਲਗਏ ਆ ਸਵਾ ਛੇ ਵਜੇ ਜੀ।
ਮੈਨੂੰ ਜੋ ਕਮੇਟੀ ਨਾਲ ਗੱਲ ਹੋਈ ਹੈ ਇਹ ਕਰ ਲਈ ਹੈ, ਕੱਲੇ ਕੱਲੇ ਨੂੰ ਜਵਾਬ ਨਹੀਂ ਦਊਂਗਾ ਮੈਂ। ਇਹਨਾਂ ਨੂੰ ਦੱਸੋ, ਇਹ ਮੇਰੇ ਨਾਲ ਗੱਲ ਕਰ ਲੈਣ, ਮੈਂ ਦੱਸ ਦਊਂ।
ਨਹੀਂ, ਮੁਲਾਜ਼ਮ ਜਿਹੜੇ ਬੰਦਾ ਚੱਕਦੇ ਆ, ਇਹ ਚੱਕਦੇ ਬਾਰਾਂ ਮੂਹਰੋਂ ਤੇ ਬਣਾਉਂਦੇ ਆ ਇਹ ਰਾਤ ਨੂੰ ਦਸ ਵਜੇ ਨੌ ਇੱਕ ਵਜੇ ਲਿਆਂਦੇ, ਮੰਡੀ 'ਚ ਕੁੱਟ ਮਾਰ ਕਰਦੇ ਆ। ਸਾਰੀ ਸੜਕ ਗਵਾਹ ਵੀ ਮੁਲਾਜ਼ਮ ਮੰਡੀ 'ਚੋਂ ਚੱਕ ਲਏ।
ਇਹ ਸਾਰੇ ਤੱਥਾਂ ਦੀ ਗੱਲ ਹੋ ਗਈ ਹੈ, ਤੁਸੀਂ ਲਿਖ ਕੇ ਦੇ ਦਿਓ,
ਪ੍ਰੂਫ ਆ ਜੀ, ਪ੍ਰੂਫ ਆ, ਵਿਦ ਪ੍ਰੂਫ ਆ ਦੇ
ਲਿਖ ਕੇ ਦੇ ਦਿਓ, ਅਸੀਂ ਵੈਰੀਫਾਈ ਕਰ ਲਾਂਗੇ।
ਲੈ ਕੇ ਨਹੀਂ, ਸਾਡੇ ਕੋਲੇ ਵੀਡੀਓ ਆ ਕੈਮਰੇ 'ਚੋਂ ਕਢਾਈਆਂ,
ਨਹੀਂ, ਤੁਹਾਡੇ ਕੋਲ ਕੀ ਆ?
ਸਾਡੇ ਕੋਲੇ ਪ੍ਰੂਫ ਆ ਵੀਰੇ ਵੀ ਇਹ ਵੀਡੀਓ ਆ।
ਕਾਹਦਾ ਪ੍ਰੂਫ ਆ ਵੀਰੇ?
ਠੇਕੇ ਵਾਲੇ ਨਾਲ ਲੈ ਕੇ ਗਏ ਆ ਸਾਡੇ ਬੰਦੇ ਨੂੰ, ਘਰੋਂ ਚੱਕ ਕੇ ਲਗਾਏ ਆ ਬਾਰਾਂ ਕੋ। ਸੜਕ ਭਰੀ ਸੀਗੀ, ਸਾਰਾ ਕੁਝ ਭਰਿਆ ਸੀਗਾ ਤੇ ਇਹਨਾਂ ਨੇ ਮੰਡੀ 'ਚ ਰਾਤ ਨੂੰ ਹਰਿਆਣੇ ਵਾਲੀ ਦਾਰੂ ਦੀਆਂ ਪੇਟੀਆਂ ਰੱਖੀਆਂ। ਸਾਡੇ ਕੋਲੇ ਵੀਡੀਓ ਆ ਮੋਬਾਈਲ 'ਚ ਕਢਾਈਆਂ, ਸਾਰੀ ਸੜਕ ਗਵਾਹ ਇਹ ਚੀਜ਼ ਦੀ।
ਕੀ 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 ਟਾਈਮ ਚੱਕਦੇ ਘਰੋਂ?
ਇਹ ਛੇ ਵਜੇ, ਸਵਾ ਛੇ ਵਜੇ ਮੁਲਾਜ਼ਮ ਰੇਡ ਮਾਰਦੇ, ਨਾਲ ਠੇਕੇ ਵਾਲਿਆਂ ਦੀ ਗੱਡੀ ਆ, ਨਾਲ ਇਹਨਾਂ ਦੀ ਉਹ ਚੌਂਕੀ ਵਾਲਿਆਂ ਦੀ ਗੱਡੀ ਆ ਤੇ ਘੱਟੋ ਘੱਟ ਰੇਡ ਤੇ ਨਾਰਮਲ ਬੰਦੇ ਰੇਡ ਤੇ ਵੱਧ ਤੋਂ ਵੱਧ ਇਕੱਲੇ ਚੌਂਕੀ ਵਾਲੇ ਆਉਂਦੇ ਆ, ਇਹਨਾਂ ਦੀਆਂ ਵੀਹ ਵੀਹ ਗੱਡੀਆਂ ਜਾਂਦੀਆਂ ਰਹੀਆਂ ਸਿਰਫ ਇੱਕ ਨਾਰਮਲ ਬੰਦੇ ਤੇ।
ਕੀ ਕੀ ਬਰਾਮਦ ਕੀਤਾ ਗਿਆ ਉਸ ਨੌਜਵਾਨ ਤੋਂ?
ਇਹਨਾਂ ਨੇ ਕੁਛ ਨਹੀਂ, ਠੇਕੇ ਵਾਲੀ ਦਾਰੂ ਚੱਕੀ ਆ, ਡੰਡੇ ਮਾਰ ਮਾਰ ਬੁੜੀਆਂ ਦੇ। ਇੱਕ ਮੁਲਾਜ਼ਮ ਸੀ ਇਹਨਾਂ ਦੇ ਨਾਲ, ਲੇਡੀਜ਼, ਉਹਨਾਂ ਨੇ ਵੀ ਡੰਡੇ ਡਾਂਗਾ ਮਾਰ ਮਾਰ ਬਾਹਰ ਕੱਢਿਆ। ਇਹ ਕਹਿੰਦੇ ਲਿਖਤੀ ਰੂਪ 'ਚ, ਲਿਖਤੀ ਰੂਪ 'ਚ ਕੀ ਦਈਏ ਲਿਖ ਕੇ ਵੀ ਬੰਦਾ ਇਹਦੇ ਸਾਡੇ ਕੋਲ ਪ੍ਰੂਫ ਆ ਸਾਰਾ ਕੁਝ, ਵੀਡੀਓ 'ਚ ਬੰਦਾ ਚੱਕਿਆ ਨੇ, ਨਾਲ ਠੇਕੇ ਵਾਲੇ ਦੀ ਗੱਡੀ ਆ ਤੇ ਮੁੜ ਕੇ ਦਾਰੂ ਜਿਹੜੀ ਨਵਦੀਪ ਦੀ ਗੱਡੀ ਤੇ ਲੈ ਕੇ ਆਉਂਦੇ ਆ ਸਵਿਫਟ ਤੇ। ਇਹ
ਬਾਈ ਜੀ, ਜਿਹੜੀ ਠੇਕੇ ਦੀ ਦਾਰੂ ਹੁੰਦੀ ਆ, ਉਹ ਕਹਿੰਦੇ ਠੇਕੇਦਾਰ ਦੀ ਸਹਿਮਤੀ ਨਾਲ ਦਿੱਤੀ ਜਾਂਦੀ ਆ।
ਸਹਿਮਤੀ ਨਾਲ ਦਿੱਤੀ ਜਾਂਦੀ ਹੈ, ਠੇਕੇ ਵਾਲੇ ਨਾਲ ਹੀ ਚੁਕਾ ਕੇ ਲਿਆਂਦੇ ਤੇ ਨਵਦੀਪ ਰਾਤ ਨੂੰ ਆਪਦੀ ਗੱਡੀ ਤੇ ਰੇਡ ਇਹਨਾਂ ਨੂੰ ਮੰਡੀ 'ਚ ਲੈ ਕੇ ਜਾਂਦਾ ਕੋਟ-ਕੋਟ ਕੇ ਹੀ।
ਹੂੰ
ਇਹ ਕਿੱਥੋਂ ਦੀ? ਇਹਦਾ ਹੁਣ ਆਪਦੇ ਮੁਲਾਜ਼ਮਾਂ ਦੀ ਕਰਨਗੇ ਜੀ।
ਜਿਹੜੀ ਜਿਹੜੀ ਦਾਰੂ ਨਵਦੀਪ ਆਪਣੇ ਉਹ ਵੀਰ
ਇਹ ਮੁਲਾਜ਼ਮ ਨਵਦੀਪ ਦੱਸੂਗਾ ਵੀ ਇਹ ਬਲੈਕ ਕਰਦਾ ਕੀ ਕਰਦਾ, ਹਰਿਆਣੇ ਦੀ ਦਾਰੂ ਕਿੱਥੋਂ ਲੈ ਕੇ ਆਉਂਦਾ ਜੀ।
ਇੱਕ ਗੱਲ ਬਾਈ ਜੀ ਹੋਰ ਵੀ, ਜਦੋਂ ਠੇਕੇ ਦੇ ਵਿੱਚੋਂ ਕੋਈ ਵੀ ਪੇਟੀ ਲਈ ਜਾਂਦੀ ਤਾਂ ਉੱਥੇ ਬਕਾਇਦਾ ਉੱਥੇ ਨੋਟ ਕੀਤਾ ਜਾਂਦਾ ਵੀ ਉਹਦਾ ਨਾਮ ਵੀ ਨੋਟ ਕੀਤਾ ਜਾਂਦਾ ਕਿ ਇਹ ਸਾਥੋਂ ਲਿਖਿਆ ਗਿਆ।
ਸਾਰਾ ਕੁਝ ਰਜਿਸਟਰ ਤੇ ਲਿਖਿਆ ਜੀ, ਪੰਜ ਗਰਾਈ ਵਾਲੇ ਠੇਕੇ ਤੇ ਸਾਰਾ ਕੁਝ ਲਿਖਿਆ ਜੀ, ਨਾਂ ਨੰਬਰ ਸਾਰਾ ਕੁਝ ਲਿਖਿਆ ਵੀ ਕਿਹੜਾ ਲੈ ਕੇ ਆਉਂਦਾ ਰਿਹਾ ਜੀ।
ਹੂੰ ਫਿਰ ਤੁਸੀਂ ਇਹਨਾਂ ਨੂੰ ਧਿਆਨ 'ਚ ਨਹੀਂ ਕਰਾਇਆ ਵੀ ਉੱਥੇ ਲਿਖਤੀ ਰੂਪ ਵਿੱਚ ਹੋਇਆ ਵਾ?
ਸਾਰਾ ਕੁਝ ਕਿਹਾ ਜੀ। ਰੌਲਾ ਕੀ ਹੈ, ਨਵਦੀਪ ਆਪਦੀ ਵਰਦੀ ਦੀ ਧੌਂਸ ਜਮਾਉਂਦਾ।
ਹੂੰ
ਫਿਰ ਇਹ ਕਹਿੰਦੇ ਵੀ ਗੈਂਗਸਟਰ ਪੈਦਾ ਹੋ ਗਿਆ, ਉਹ ਹੋ ਗਿਆ, ਪੈਦਾ ਕੌਣ ਕਰਦੇ ਆ ਇਹ?
ਹੂੰ
ਨਹੀਂ, ਉਹ ਜਿਹੜੀ ਦਾਰੂ ਪਾਈ ਗਈ ਹੈ ਉਹ ਕਿੱਥੋਂ ਆਈ?
ਇਹ ਨਵਦੀਪ ਦੱਸੂਗਾ ਵੀ ਹਰਿਆਣੇ ਦੀ ਦਾਰੂ ਕਿੱਥੋਂ ਲਿਆਂਦੀ ਅਸੀਂ ਵੀ ਮੈਂ ਇਹ ਹਰ- ਸਾਡੇ ਭਾ ਦਾ ਨਵਦੀਪ ਬਲੈਕ ਕਰਦਾ, ਹਰਿਆਣੇ ਦੀ ਦਾਰੂ ਇਹਦੇ ਕੋਲੇ ਕਿੱਥੋਂ ਆਈ?
ਹੂੰ
ਇਹ ਕਹਿੰਦੇ ਲਿਖਤੀ ਰੂਪ ਚ ਲਗਾ, ਸਾਡੇ ਕੋਲ ਵੀਡੀਓ ਆ। ਠੇਕੇਦਾਰ ਤੇ ਨਵਦੀਪ ਚੱਕ ਕੇ ਲਗਾ ਰਾਤ ਨੂੰ, ਜਿਹੜਾ ਨਵਦੀਪ ਗੱਡੀ 'ਚ ਸਾਡੇ ਬੰਦਿਆਂ ਨੂੰ ਲਿਆਇਆ ਉਹ ਵੀ ਸਾਡੇ ਕੋਲ ਵੀਡੀਓ ਆ। ਨਵਦੀਪ ਦੀ ਸਵਿਫਟ ਆ ਹੋਈ ਜਿਹੜੀ ਗੱਡੀ, ਹਾਂਜੀ, ਨਵਦੀਪ ਸਿੰਘ ਦੀ ਸਵਿਫਟ ਤੇ ਆਪਦੀ ਸਵਿਫਟ ਤੇ ਮੰਡੀ 'ਚ ਲੈ ਕੇ ਗਿਆ ਜੀ।
ਜਿਹੜੀ ਜਿਹੜੀ ਜਿਹੜਾ ਕੋਈ ਮਿਰਤਕ ਮ੍ਰਿਤਕ ਦੇ ਕੋਲੋਂ ਉਸ ਟਾਈਮ ਕੋਈ ਮੌਕੇ ਤੇ ਬਰਾਮਦ ਹੋਇਆ ਕੁਝ?
ਉਦੋਂ ਕੌਣ ਨਿਕਲੇ, ਠੇਕੇ ਵਾਲਿਆਂ ਦੀ ਮਿਲੀ ਜੀ।
ਕੋਈ ਗੱਲ ਨਹੀਂ, ਕਾਨੂੰਨ ਇਨਸਾਫ ਜ਼ਰੂਰ ਦੇਊਗਾ।
ਫਿਰ ਕੁਛ ਤਾਂ ਕੁਛ ਹੀ
ਇਨਸਾਫ ਆਹ ਲੋਕ ਜਿਹੜੇ ਨਾਲ ਨੇ ਇਨਸਾਫ ਜ਼ਰੂਰ ਦਿਵਾਉਣਗੇ।
ਜ਼ਰੂਰ ਦਵਾਓ ਵੀਰੇ, ਇਨਸਾਫ ਦਵਾਓ ਸਾਨੂੰ। ਅਸੀਂ ਬਹੁਤ ਅੱਜ ਮੇਰੇ ਵੀਰ ਦੇ ਅੱਠ ਦਿਨ ਹੋ ਗਏ ਲਾਸ਼ ਲ- ਰੁਲਦੀ ਨੂੰ, ਸਾਨੂੰ ਮੂੰਹ ਨਹੀਂ ਦੇਖਣਾ ਪਿਆ।
ਕੌਣ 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 ਸੀ ਪਰਿਵਾਰ ਦੇ ਵਿੱਚ, ਕੌਣ ਕੌਣ ਸੀ ਇਹਨਾਂ ਦੇ
ਪਰਿਵਾਰ 'ਚ ਜੀ ਦੋ ਪੁੱਤ ਆ, ਇੱਕ ਇਹਨਾਂ ਦੀ ਮੰਮੀ ਆ ਬਸ, ਗਾਂ ਸਹੁਰੇ ਆ, ਉਹ ਵੀ ਦੁਖੀ ਆ ਵਿਚਾਰੇ।
ਅੱਛਾ।
ਉਹਨਾਂ ਦੇ ਵੀ ਪਹਿਲਾਂ ਕੁੜੀ ਦੇ ਇੱਕ ਵੀ ਘਰਾਂ ਵਾਲਾ ਸੀ, ਉਹ ਵੀ ਮੁੱਕ ਗਿਆ, ਉਹ ਵੀ ਬਾਹਰ ਬੈਠੀ, ਇਹ ਵੀ ਵਿਚਾਰੀ ਉੱਜੜ ਗਈ ਤੇ ਬਜ਼ੁਰਗ ਆ, ਬੁੱਢੇ ਆ ਵਿਚਾਰੇ, ਬਹੁਤ ਬੁਰਾ ਹਾਲ ਆ। ਤੁਹਾਨੂੰ ਦੱਸ ਨਹੀਂ, ਤੁਸੀਂ ਇਹਨਾਂ ਦਾ ਇੱਕ ਵਾਰੀ ਘਰ ਦੀ ਵੀਡੀਓ ਜ਼ਰੂਰ ਬਣਾ ਕੇ ਪਾਓ। ਇੰਨਾ ਕਿ ਇਹਨਾਂ ਦੇ ਹਾਲਾਤ ਮਾੜੇ ਆ ਵੀ ਕਾਹਤੋਂ ਮੇਰੇ ਭਰਾ ਨਾਲ ਇੰਨੀ ਬੁਰੀ ਹਾਲਤ ਕੀਤੀ। ਸਾਨੂੰ ਕੇਰਾਂ ਜਿਉਂਦਾ ਦੇ ਦਿੰਦਾ, ਭਾਵੇਂ ਘਰੇ ਮੁੱਕ ਜਾਂਦਾ, ਫਿਰ ਅਸੀਂ ਆਹ ਕੁਛ ਨਾ ਕਰਦੇ।
ਆਈ ਜਾਂਦੇ ਆ ਤਾਂ ਸ਼ਰਾਬ 'ਚ ਫੜਿਆ ਲੋਕੀ ਤਾਂ ਚਿੱਟਿਆਂ 'ਚੋਂ ਜਿਹੜੇ ਫੜੇ ਉਹ ਮੁੜ ਮੁੜ ਘਰੇ ਆਈ ਜਾਂਦੇ ਆ। ਮੇਰਾ ਭਰਾ ਇੱਕ ਦੋ ਪੇਟੀਆਂ ਸ਼ਰਾਬ 'ਚੋਂ ਕਾਹਤੋਂ ਨਾ ਮੁੜ ਕੇ ਘਰੇ ਆਇਆ?
ਤੁਹਾਡਾ ਭਰਾ ਸੀ?
ਹਾਂ, ਮੇਰੇ ਅਸੀਂ ਪੰਜ ਭੈਣ ਭਰਾ ਏ, ਪੰਜ ਚਾਰਾਂ ਤੋਂ ਛੋਟਾ ਪੰਜਵਾਂ ਇਹ।
ਇੱਕ ਹੀ ਭਰਾ ਸੀਗਾ ਜੀ ਤੁਹਾਡੇ?
ਨਾ ਜੀ, ਚਾਰ, ਤਿੰਨ ਭਾਈ ਆ, ਦੋ ਭੈਣਾਂ ਸੀ। ਹਾਂ, ਚੌਥਾ ਇਹ ਤੀਜਾ ਇਹ ਸੀਗਾ, ਚਾਰ।
ਜਿਹੜਾ ਜਿਹੜਾ ਜੇ ਨਸ਼ਾ ਵੇਚਣ ਦਾ ਉਹਦੇ ਤੇ ਪਰਚਾ ਸੀਗਾ, ਜਿਹੜਾ ਗੈਰ ਕਾਨੂੰਨੀ ਦਾਰੂ ਵੇਚਦਾ ਸੀ ਉਹ?
ਨਾ ਜੀ, ਠੇਕੇ ਵਾਲਿਆਂ ਦੀ।
ਪੁਲਿਸ ਕੀ ਕਹਿ ਕੇ ਠੇਕੇ ਦੀ ਦਾਰੂ ਵੇਚਣ ਦਾ ਵੀ
ਪੁਲਿਸ ਕਹਿ ਕੇ ਆਈ ਆ ਹਰਿਆਣੇ ਦੀ ਦਾਰੂ ਕਹਿੰਦੇ ਤੁਸੀਂ ਵੇਚਦੇ ਆ। ਪੰਜਾਬ ਦੀਆਂ ਹੀਰ ਦੀਆਂ ਦੋ ਪੇਟੀਆਂ ਸੀਗੀਆਂ, ਲੈ ਕੇ ਗਏ ਆ ਥਾਣੇ ਚੋਂ ਪੰਜ ਪੇਟੀਆਂ, ਪੰਜ ਪੇਟੀਆਂ ਉਹਨਾਂ ਤੋਂ ਐ ਕੁਹਾਇਆ ਕੁੱਟ ਮਾਰ ਕਰਕੇ, ਕਹਿੰਦੇ ਵੀ ਤੁਸੀਂ ਹਾਂਜੀ ਹਾਂਜੀ ਕਹਿਣਾ।
ਅਸੀਂ ਜਿਹੜੀ ਗੱਲ ਕਵਾਂਗੇ, ਹਾਂਜੀ ਹਾਂਜੀ।
ਗੱਡੀ ਵੀ ਬਦਲ ਕੇ ਲੈ ਕੇ ਗਏ, ਪੰਜ ਪੇਟੀਆਂ ਵੀ ਬਦਲ ਕੇ ਲੈ ਕੇ ਗਏ ਮੇਰੇ ਭਰਾ, ਗੱਡੀ 'ਚ ਬਦਲ ਕੇ ਕੁੱਟ ਕੇ ਮਨਾ ਕੇ ਲੈ ਕੇ ਚੱਲੇ। ਕਹਿੰਦੇ ਤੁਸੀਂ ਅਸੀਂ ਤੈਨੂੰ ਕੁੱਟ ਕੁੱਟਣਾ ਨਹੀਂ, ਮਾਰਨਾ ਨਹੀਂ, ਪਰਚਾ ਵੀ ਨਹੀਂ ਪੈਣ ਦੇਣਾ, ਤੈਨੂੰ ਅਸੀਂ ਲੈ ਕੇ ਜਾਵਾਂਗੇ ਤੁਹਾਡੀ ਮੰਡੀ 'ਚ। ਹਰਿਆਣੇ ਦੀਆਂ ਪੰਜ ਪੇਟੀਆਂ ਮੂਹਰੇ ਰੱਖ ਕੇ ਆਂਦੇ, ਓਏ ਕੀ ਕਰਦੇ ਆ? ਇਹਨਾਂ ਨੂੰ ਜਿਵੇਂ ਜਿਵੇਂ ਸਿਖਾਇਆ ਜੀ, ਅਸੀਂ ਦਾਰੂ ਵੇਚਦੇ ਆ। ਦੂਜੇ ਮੁੰਡੇ ਨਾਲ ਦਿਨ ਪੁੱਛਿਆ, ਕੀ ਕਰਦਾ ਜੀ? ਆਖੇ ਮੈਂ ਵੀ ਦਾਰੂ ਵੇਚਦਾ ਜੀ। ਐਂ ਲਿਆ ਕੇ ਇੱਕ ਦੋ ਵਜੇ ਤੱਕ ਮੂੰਹ ਸਿਰ ਬੰਨ ਕੇ ਕੁੱਟਦੇ ਰਹੇ। ਫਿਰ ਸੁੱਤੇ ਪਏ ਨੂੰ ਠਾ ਠਾ ਕੇ ਢਾ ਢਾ ਕੇ ਇਹਨਾਂ ਨੇ ਕੁੱਟਿਆ, ਇੰਨੀ ਬੁਰੀ ਹਾਲਤ ਨਾਲ ਕੁੱਟਿਆ ਕਿ ਉਹਦੇ ਢ- ਹੁਣ ਡਾਕਟਰੀ ਰਿਪੋਰਟ ਪਤਾ ਨਹੀਂ ਕਿਵੇਂ ਨਿਕਲਣੀ, ਕਿਵੇਂ ਨਹੀਂ ਨਿਕਲਣੀ। ਉਹਦੇ ਢਿੱਡ ਵਿੱਚ ਵੀ ਬਹੁਤ ਸੱਟਾਂ ਸੀ ਤੇ ਗਿੱਟੇ ਦੀ ਹੱਡੀ ਵੀ ਟੁੱਟੀ ਹੋਈ ਆ। ਅੱਜ ਸਾਡੇ ਕੋਲੇ ਉਹਦੇ ਮੁੰਡੇ ਦੀਆਂ ਫੋਟੋ ਵੀ ਉਵੇਂ ਆ, ਜਿਵੇਂ ਜੇਲ੍ਹ ਚੋਂ ਲਿਆਂਦਾ ਉਵੇਂ ਹੀ ਪੱਟੀਆਂ ਸੀ ਉਹਦੇ ਕਿ ਗਿੱਟੇ ਦੇ ਵਿੱਚ। ਇਹਨਾਂ ਮਨਾ ਮਨਾ ਕੇ ਲਵਦੀਪ ਨੇ ਕੋਟ ਕੋਟ ਕੇ ਝੂਠੇ ਪਰਚੇ ਪਾ ਪਾ ਕੇ ਤੁੰਨ ਕੇ ਜਵਾਕ ਦੀ ਲਾਸ਼ ਮਿਲੀ ਮਿਲੀ ਆ ਸਾਨੂੰ ਜੇਲ੍ਹ ਦੇ ਵਿੱਚੋਂ।
ਕਾਨੂੰਨ ਦੇ ਮੁਤਾਬਕ ਤਾਂ ਹੱਥ ਚੱਕਣਾ
ਨਹੀਂ ਚਾਹੀਦਾ, ਨਹੀਂ ਚੱਕਿਆ ਜਾ ਸਕਦਾ। ਰਿਮਾਂਡ ਲੈ ਲੈਂਦੇ, ਠੀਕ ਆ, ਉਹਦੇ ਤੇ ਜੋ ਬਣਦੀ ਕਾਰਵਾਈ ਕਰਦੇ ਤੇ ਪਰ ਉਹਨੂੰ ਕੁੱਟਦੇ ਨਾ ਜਿਵੇਂ ਉਹਦੇ ਤੇ ਜ਼ੁਲਮ ਕੀਤਾ, ਬਹੁਤ ਧੱਕਾ ਕੀਤਾ ਉਹਦੇ ਨਾਲ, ਮੇਰੇ ਭਰਾ ਨਾਲ ਬਹੁਤ ਜ਼ਿਆਦਾ ਹੀ ਕੀਤਾ।
ਬਹਿ ਜਾਓ, ਬਹਿ ਜਾਓ, ਬਹਿ ਜਾਓ।
ਬਹੁਤ ਜ਼ਿਆਦਾ ਜਾਣੀ ਕਾ ਧੱਕਾ ਹੋਇਆ ਇੰਨੀ ਜਿਹਨੇ। ਉਹ ਨਾਲ ਦੇ ਮੁੰਡੇ ਨੇ ਇਹ ਵੀ ਦੱਸਿਆ ਕਹਿੰਦੇ
ਅਸੀਂ ਇਸ ਟਾਈਮ ਖੜੇ ਹਾਂ ਚੌਂਕੀ ਪੰਜ ਗਰਾਈ ਦੇ ਗੇਟ ਦੇ ਅੱਗੇ। ਪਿਛਲੇ ਦਿਨਾਂ ਤੋਂ ਇੱਕ ਨੌਜਵਾਨ ਦੀ ਪੁਲਿਸ ਕਸਟਡੀ ਦੇ ਵਿੱਚ ਜੇਲ੍ਹ ਦੇ ਵਿੱਚ ਮੌਤ ਹੋ ਜਾਂਦੀ ਹੈ ਤੇ ਪਰਿਵਾਰ ਦੇ ਵੱਲੋਂ ਧਰਨਾ ਲਗਾਇਆ ਗਿਆ ਸੀ ਕਿ ਜਿਹੜੀ ਸਾਡੇ ਨੌਜਵਾਨ ਦੀ ਮੌਤ ਹੈ ਕੁੱਟ ਦੇ ਨਾਲ ਹੋਈ ਹੈ। ਅਸੀਂ ਚੌਂਕੀ ਇੰਚਾਰਜ ਐਸਐਚਓ ਸਾਹਿਬ ਦੇ ਨਾਲ ਗੱਲ ਕਰਨਾ ਚਾਹੇ, ਪਰ ਤਿੰਨ ਵਾਰ ਅਸੀਂ ਪਹੁੰਚੇ, ਉਹਨਾਂ ਨੇ ਗੱਲ ਕਰਨੀ ਨਹੀਂ ਚਾਹੀ, ਸਾਡੇ ਨਾਲ ਗੱਲ ਤੋਂ ਟਾਲ ਮਟੋਲਾ ਕਰ ਦਿੰਦੇ ਸੀਗੇ। ਜੇ ਕਥੀਆਂ ਦਾ ਪੱਖ ਲਿਆ, ਪਰਿਵਾਰ ਦੇ ਵੱਲੋਂ ਦੋਸ਼ ਹੈ, ਜੇਕਰ ਉਹ ਸੱਚੇ ਆ ਜਾਂ ਆਪਣਾ ਪੱਖ ਰੱਖਣਾ ਚਾਹੁੰਦੇ ਆ ਤਾਂ ਸਾਡੇ ਸਕਰੀਨ ਤੇ ਦਿੱਤੇ ਹੋਏ ਨੰਬਰ ਦੇ ਨਾਲ ਕੰਟੈਕਟ ਕਰ ਸਕਦੇ ਆ।